ਆਪਣੇ ਆਪ ਨੂੰ ਪੱਤਰਕਾਰੀ ਦਾ ਮਸੀਹਾ ਦੱਸਣ ਵਾਲੇ ਠੱਗ ਹਰਪਾਲ ਸਿੰਘ ਭੰਗੂ ਦਾ ਛਾਟਾ ਚੌਂਕ ਵਿਖੇ ਪੱਤਰਕਾਰ ਭਾਈਚਾਰੇ ਅਤੇ ਠੱਗੀ ਦਾ ਸ਼ਿਕਾਰ ਹੋਏ ਲੋਕਾਂ ਵੱਲੋਂ ਫੂਕਿਆ ਗਿਆ ਪੁਤਲਾ ਹਾਏ ਤੇ ਬਾਦ ਨੂੰ ਮਾ ਦਾਗ ਹੰਤਾ ਹਾਏ ਭੰਗੂ ਹਾਏ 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 ਤੁਸੀਂ ਤੇ ਇਧਰ ਆਓ ਸਦੀ ਜੀ ਬੋਟਾ ਪਾਓ ਇੱਧਰ ਆਓ ਪੁੰਜੀ ਜੀ ਇੱਧਰ ਆਓ ਜਰਮਾਂ ਨੂੰ ਕਹਾਂਗੇ ਇੱਧਰ ਆ ਜਾਓ ਲੱਗੀਆਂ ਲੱਗੀਆਂ ਜੀਰ ਲੱਗੀ ਜੇ ਹਾਏ ਹਾਏ ਹੋਏ ਹੋਏ ਹਾਏ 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 ai mình ngay đó giờ, lớp bốn đi không? Đúng không? Đúng không? ਜਿਹੜਾ ਪੁਤਲਾ ਸਾੜਿਆ ਜਾ ਰਿਹਾ ਤੇ ਪਤਾ ਲੱਗਾ ਤੁਸੀਂ ਵੀ ਠਕੀ ਪਤਾ ਲੱਗਿਆ ਹੀ ਵੀ ਇੱਕ ਪੱਤਰਕਾਰ ਦੇ ਭੇਸ ਦੇ ਵਿੱਚ ਇੱਕ ਭੇੜ ਜਾਂ ਇੱਕ ਠੱਗ ਚੋਰ ਬੇਈਮਾਨ ਬੰਦਾ ਜਿਹੜਾ ਲੋਕਾਂ ਨਾਲ ਠੱਗੀਆਂ ਮਾਰਦਾ ਉਹਦਾ ਇੱਥੇ ਪੁਤਲਾ ਸਾੜਿਆ ਜਾ ਰਿਹਾ ਲੋਕਾਂ ਨਾਲ ਵਕ ਵਕ ਕੇ ਇਹਨੇ ਠੱਗੀਆਂ ਮਾਰੀਆਂ ਲੱਖਾਂ ਕਰੋੜਾਂ ਰੁਪਈਆ ਦੇ ਆ ਠੱਗੀਆਂ ਮਾਰੀਆਂ ਹੁਣ ਇਹ ਜੇਲ੍ਹ ਦੇ ਵਿੱਚ ਹੈ ਉਹਲੇ ਅੰਦਰ ਆ ਮੇਰਨਾ ਵੀ 1.5 ਲੱਖ ਦੀ ਠੱਗੀ ਇਹਨੇ ਮਾਰੀ ਆ ਮੇਰੇ ਬੇਟੇ ਨੂੰ ਬਾਹਰ ਭੇਜ ਜਿੰਦੇ ਚੱਕਰ ਜਿੰਨੇ ਮੇਰੇ ਕੋਲ 1.5 ਲੱਖ ਰੁਪਈਆ ਲਿਆ ਸੀ 5-6 ਮਹੀਨੇ ਮੈਨੂੰ ਲਾਰੇ ਲਾਉਂਦਾ ਰਿਹਾ ਜਦੋਂ ਮੈਂ ਵੇਖਿਆ ਵੀ ਮੇਰੇ ਨਾਲ ਠੱਗੀ ਹੋ ਗਈ ਹੈ ਮੈਂ ਡੀਆਈਜੀ ਸਾਹਿਬ ਦੇ ਪੇਸ਼ ਹੋ ਕੇ ਦਰਖਾਸਤ ਦਿੱਤੀ ਉਹਨਾਂ ਦੇ ਹੱਥੇ ਚ ਮਾਰਕ ਕੀਤੀ ਆ ਉੱਥੇ ਜਦੋਂ ਮੈਨੂੰ ਬੁਲਾਇਆ ਗਿਆ ਫਿਰ ਇਹਨੇ ਮੇਰੇ ਨਾਲ ਐਗਰੀਮੈਂਟ ਕੀਤਾ ਮੈਨੂੰ ਚੈੱਕ ਦਿੱਤੇ ਨੇ ਮੇਰੇ ਨਾਲ ਲਿਖਤ ਕੀਤੀ ਹੈ ਮੇਰੇ ਕੋਲ ਸਾਰੇ ਸਬੂਤ ਹੈਗੇ ਆ ਜੀ ਠੀਕ ਹੈ ਸਰ ਇਹ ਚੈੱਕ ਦੀ ਜਦੋਂ ਤਰੀਕ ਹੋਈ ਆਈਐਨ ਮੈਂ ਪੁੱਛ ਕੇ ਚੈੱਕ ਲਾਏ ਨੇ ਚੈੱਕ ਵੀ ਬਾਉਂਸ ਹੋ ਗਿਆ ਜੀ ਚੈੱਕ ਬਾਉਂਸ ਹੋਣ ਤੋਂ ਫਿਰ ਮੈਂ ਮਾਨਯੋਗ ਸੀਪੀ ਸਾਹਿਬ ਦੇ ਪੇਸ਼ ਹੋ ਕੇ ਦਰਖਾਸਤ ਦਿੱਤੀ ਆ ਉਹ ਦਰਖਾਸਤ ਸ ਮੇਰੀ ਈ-ਓਵਿੰਗ ਚ ਮਾਰਕ ਹੋਈ ਆ ਉਥੇ 4 ਮਹੀਨੇ ਦਰਖਾਸਤ ਚੱਲੀ ਮੇਰੀ ਕੋਈ ਸੁਣਵਾਈ ਨਹੀਂ ਹੋਈ ਜੀ 4 ਮਹੀਨਿਆਂ ਬਾਅਦ ਜਿਹੜੀ ਆ ਮੇਰੀ ਦਰਖਾਸਤ ਦੇ ਅਖਲ ਦਫਤਰ ਕਰ ਦਿੱਤੀ ਗਈ ਆ ਸੀਪੀ ਸਾਹਿਬ ਦੇ ਰੀਡਰ ਨੇ ਤਰਸੇਮ ਸਿੰਘ ਉਹਨਾਂ ਨੂੰ ਮੈਂ 2-3 ਵਾਰੀ ਜਾ ਕੇ ਮਿਲਿਆ ਪਰ ਅਸਲੀ ਵੀ ਮੈਨੂੰ ਸੀਪੀ ਸਾਹਿਬ ਨੂੰ ਇੱਕ ਵਾਰੀ ਮਿਲਣ ਦੋ ਮੇਰਾ ਆ ਦਰਦਿਆ ਮੈਂ ਬੜਾ ਦੁਖੀ ਹਾਂ ਮੈਂ ਵਿਆਜੀ ਚੁੱਕੇ ਪੈਸੇ ਦਿੱਤੇ ਆ ਮੈਨੂੰ ਇਨਸਾਫ ਚਾਹੀਦਾ ਪਰ ਤਰਸੇਮ ਸਿੰਘ ਹੁਣੀ ਕਹਿੰਦੇ ਵੀ ਤੂੰ ਹੀ ਸੀਪੀ ਸਾਹਿਬ ਨੂੰ ਨਹੀਂ ਮਿਲ ਸਕਦੇ ਆਹੀਂ ਆਈ ਉਹਨੂੰ ਕਹਿ ਦਿੰਨੇ ਆ ਤੁਹਾਡਾ ਮਸਲਾ ਹਲੋ ਜੋ ਮੇਰਾ ਕੋਈ ਮਸਲਾ ਨਹੀਂ ਹਲੋ ਆ ਨਾ ਮੈਨੂੰ ਸੀਪੀ ਸਾਹਿਬ ਨੂੰ ਮੈਨੂੰ ਦਿੱਤਾ ਗਿਆ ਮੈਨੂੰ ਇਨਸਾਫ ਚਾਹੀਦਾ ਪ੍ਰਸ਼ਾਸਨ ਕੋਲੋਂ ਤੇ ਜੋ ਵੀ ਆ ਬੰਦੀ ਕਾਰਵਾਈ ਕੀਤੀ ਜਾਵੇ ਤੇ ਮੇਰੇ ਜਿਹੜੇ ਪੈਸੇ ਮੈਨੂੰ ਦਵਾਏ ਜਾਣ ਚੌਥੇ ਥੰਮ ਉਹਨਾਂ ਦਾ ਕੰਮ ਹੁੰਦਾ ਹੈ ਸਚਾਈ ਵਾਲੀਆਂ ਖਬਰਾਂ ਲਾਉਣੀਆਂ ਜਿਹੜਾ ਪੱਤਰਕਾਰ ਆਪ ਹੀ ਠੱਗ ਮਾਰੇਗਾ ਪਬਲਿਕ ਨੂੰ ਉਹ ਪਬਲਿਕ ਦੇ ਹਿੱਤ ਚ ਕੀ ਬੋਲੇਗਾ ਰਾਜਨੀਤਿਕਾਂ ਨੂੰ ਕੀ ਚਮਕਾਏਗਾ ਕਿਸੇ ਨੂੰ ਸੋ ਮੈਂ ਅੱਜ ਮੈਡਮ ਸਾਡੇ ਸੀਨੀਅਰ ਪੱਤਰਕਾਰ ਨੇ ਮਮਤਾ ਦਿੱਤਾ ਜੀ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਪਰਾਲਾ ਜਿਹੜਾ ਕੀਤਾ ਵਾ ਉਸ ਤੇ ਮੈਂ ਇਹ ਵੀ ਕਵਾਂਗਾ ਵੀ ਜਿਹੜੇ ਉਹਨਾਂ ਦੇ ਨਾਲ ਵੀ ਸੀ ਪੱਤਰਕਾਰ ਜਿਹੜੇ ਭੰਗੂ ਜੀ ਦੇ ਨਾਲ ਉਹਨਾਂ ਨੂੰ ਵੀ ਬੇਨਤੀ ਕਰਾਂਗਾ ਵੀ ਇਹਦਾ ਸਾਥ ਛੱਡ ਦਿਓ ਬਾਕੀ ਜੋ ਸਾਫ ਸਫਾਈ ਵਾਲੇ ਪੱਤਰਕਾਰ ਨੇ ਉਹਨਾਂ ਨੂੰ ਇਸ ਕੰਮ ਦੇ ਵਿੱਚ ਵੱਧ ਚੜ ਕੇ ਆਉਣਾ ਚਾਹੀਦਾ ਸੀ ਪਰ ਉਹ ਨਹੀਂ ਆਏ ਬੜੇ ਅਫਸੋਸ ਦੀ ਗੱਲ ਹੈ ਇਹ ਸਮੁੱਚੇ ਪੱਤਰਕਾਰ ਭਾਈਚਾਰੇ ਤੇ ਇੱਕ ਕਲੰਕ ਹੈਗਾ ਸੀ ਜੀ ਤੁਸੀਂ ਕੀ ਸਮਝ ਕੇ ਪੰਗੂ ਸਾਹਿਬ ਦੀ ਜਿਹੜੀ ਇਹ ਪੈਟ ਜਿਹੜੀ ਇਹ ਬੜੀ ਕੋਸ ਦੇ ਬਚਾਗੀ ਤੇ ਉਹਦੇ ਕਰ ਨਹੀਂ ਉਹ ਜਿਹੜੇ ਕੇਸ ਦੇ ਚਲੋ ਐਡਾ ਵੱਡਾ ਮਤਲਬ ਪੱਤਰਕਾਰ ਤੇ ਨਹੀਂ ਹੈਗਾ ਚਲੋ ਫਿਰ ਵੀ ਮੈਂ 15 16 ਸਾਲ ਚ ਮੈਂ ਪੱਤਰਕਾਰੀਤਾ ਕੀਤੀ ਆ ਔਰ ਧੰਨਵਾਦ ਹੈ ਸਾਡੇ ਪੱਤਰਕਾਰ ਲਾਈਨ ਦੇ ਗੁਰੂ ਜੀ ਸਰਦਾਰ ਜਸਵੀਰ ਸਿੰਘ ਭੱਟੀ ਜੀ ਜਿਨ੍ਹਾਂ ਦੀ ਰਹਿਮਾਈ ਹੈ தாம் ਜੋ ਵੀ ਮਤਲਬ ਪੱਤਰਕਾਰਾਂ ਦੀ ਮੁਸ਼ਕਲ ਆਉਂਦੀਆਂ ਰਹੀਆਂ ਉਹ ਪੈਲ ਦੇ ਆਧਾਰ ਤੇ ਖੜੇ ਰਹਿੰਦੇ ਨੇ ਬਾਕੀ ਜਿਹੜਾ ਇਹੋ ਜਿਹੇ ਜਿਹੜੇ ਪੱਤਰਕਾਰ ਨੇ ਜਿਹੜੇ ਠੱਗ ਪੱਤਰਕਾਰ ਤੇ ਇਹਨਾਂ ਨੂੰ ਪੱਤਰਕਾਰ ਤਾਂ ਹੀ ਨਹੀਂ ਕਹਿੰਦੇ ਪੱਟੀ ਸਾਹਿਬ ਪੱਟੂ ਸਾਹਿਬ ਦੀ ਪੱਟੀ ਸਾਹਿਬ ਦੀ ਜਿਹੜੀ ਸੈਨਾ ਵਾਂ ਮੰਨ ਲਓ ਮੈਂ ਆ ਉਹਨਾਂ ਦੇ ਆ ਪੀਏ ਸਾਹਿਬ ਆਏ ਸਾਡੇ ਸੰਨੀ ਭਾਜੀ ਇਹ ਸਾਰੀ ਟੀਮ ਉਹਨਾਂ ਦੀ ਪੱਟੀ ਸਾਹਿਬ ਦੀ ਆ ਗੁਰੂ ਜੀ ਨਹੀਂ ਆਏ ਕੋਈ ਗੱਲ ਨਹੀਂ ਪਰ ਚੇਲੇ ਤੇ ਸਾਰੇ ਮੌਜੂਦ ਨੇ ਜੀ ਤੁਸੀਂ ਲੋਕ ਲੋਕਾਂ ਨੂੰ ਮੈਂ ਹੱਥ ਜੋੜ ਕੇ ਆਪਣੇ ਵੱਲੋਂ ਆਪਣੀ ਐਸੋਸੀਏਸ਼ਨ ਚੰਡੀਗੜ੍ਹ ਪੰਜਾਬ ਜਰਨਲਿਸਟਸ ਤੋਂ ਇਹੋ ਬੇਨਤੀ ਕਰਾਂ ਕਿ ਇਹੋ ਜਿਹੇ ਪੱਤਰਕਾਰ ਜਿਹੜੇ ਵੀ ਕੋਈ ਸਮਾਜ ਦੇ ਵਿੱਚ ਜਾਂ ਵਪਾਰੀਆਂ ਨੂੰ ਠੱਗੀਆਂ ਮਾਰਦੇ ਨੇ ਉਹ ਮਤਲਬ ਜਿਹੜੇ ਸਾਡੇ ਜਸਵੀਰ ਸਿੰਘ ਭੱਟੀ ਸਾਹਿਬ ਜਿਹੜੇ ਪ੍ਰਧਾਨ ਪੰਜਾਬ ਪ੍ਰਧਾਨ ਨੇ ਉਹਨਾਂ ਤੱਕ ਮੈਸੇਜ ਠੱਗੀ ਮਾਰਨ ਤੋਂ ਪਹਿਲੇ ਦੇ ਆਕਰਨ ਬਾਅਦ ਵਿੱਚ ਇਹੋ ਜਿਹੇ ਕਲਪਨ ਨਾਲ ਕੋਈ ਫਾਇਦਾ ਨਹੀਂ ਇਸ ਦੇ ਨਾਲ ਜਿਹੜੇ ਬਾਕੀ ਪੱਤਰਕਾਰ ਨੇ ਉਹਨਾਂ ਦੀ ਵੀ ਅੰਛ ਜਿਹੜਾ ਖਰਾਬ ਹੁੰਦਾ ਵਾ ਸ਼ਵੀ ਦੇਖੋ ਜੀ ਇੱਕ ਪੱਤਰ ਪੰਜਵਾਂ ਅੱਜ ਅੱਜ ਚੱਲ ਰਿਹਾ ਹੈ ਮਤਲਬ ਕੀ ਜਾ ਰਿਹਾ ਹੈ ਹਰਪਾਲ ਪੰਗੂ ਦਾ ਪੁਤਲਾ ਜਿਹੜਾ ਵਾ ਇਹ ਪੱਤਰਕਾਰ ਭਾਈਚਾਰੇ ਵੱਲੋਂ ਫੂਕਿਆ ਜਾ ਰਿਹਾ ਇਹ ਕਿਸੇ ਸੋਸਾਇਟੀ ਵੱਲੋਂ ਜਾਂ ਕਿਸੇ ਗਰੁੱਪ ਵੱਲੋਂ ਜਾਂ ਕਿਸੇ ਯੂਨੀਅਨ ਵੱਲੋਂ ਨਹੀਂ ਫੂਕਿਆ ਜਾ ਰਿਹਾ ਇਹ ਪੱਤਰਕਾਰ ਜਿਹੜੇ ਸਹੀ ਇਮਾਨਦਾਰ ਪੱਤਰਕਾਰ ਨੇ ਉਹ ਇੱਥੇ ਆਏ ਨੇ ਉਹਨਾਂ ਨੂੰ ਪਤਾ ਲੱਗਾ ਕਿ ਇਹ ਠੱਗੀਆਂ ਮਾਲਦਾ ਸੀ ਔਰ ਇਹ ਸਾਰੇ ਪੱਤਰਕਾਰਾਂ ਦਾ ਨਾਂ ਬਣ ਕੰਮ ਕਰਦਾ ਸੀ ਔਰ ਇਸੇ ਕਰਕੇ ਏਰੀਆ ਕੰਪਲੇਂਟਸ ਬੜੀਆਂ ਸੀ ਔਰ ਸਾਡੇ ਕੋਲ ਇਹੋ ਜਿਹੇ ਲੋਕ ਵੀ ਆਏ ਨੇ ਜਿੱਦਾਂ ਨਾਲ ਇਹਨੇ ਠੱਗੀਆਂ ਮਾਰੀਆਂ ਨੇ ਉਹ ਵੀ ਦੱਸ ਰਹੇ ਨੇ ਤੇ ਇਸ ਕਰਕੇ ਜਿਹੜਾ ਵਾ ਕਿ ਇਹ ਇੱਕ ਵਧੀਆ ਉਪਰਾਲਾ ਵਾ ਤੇ ਪੱਤਰਕਾਰ ਭਾਈਚਾਰੇ ਨੂੰ ਮੈਂ ਕਹਿੰਨੀ ਆ ਵੱਧ ਤੋਂ ਵੱਧ ਅੱਗੇ ਆਉਣਾ ਚਾਹੀਦਾ ਤੇ ਜਿਹੜੇ ਮੈਂ ਉਹਨਾਂ ਨੂੰ ਵੀ ਇੱਕ ਅਪੀਲ ਕਰੂੰਗੀ ਜਿਹੜੇ ਉਹ ਪੱਤਰਕਾਰ ਜਿਹੜੇ ਕੋਈ ਆਪਣੇ ਕਾਰੋਬਾਰ ਕਰਦੇ ਨੇ ਉਹ ਘੱਟੋ ਘੱਟ ਜਿਹੜਾ ਵਾ ਚੁੱਪਚਾਪ ਕੰਮ ਆਪਣੇ ਜਿਹੜੇ ਕਾਰੋਬਾਰ ਕਰਦੇ ਨੇ ਘੱਟੋ ਘੱਟ ਕਿਸੇ ਨੂੰ ਤੰਗ ਤੇ ਨਾ ਨਾ ਕਰਨ ਔਰ ਨਾ ਹੀ ਜਿਹੜੀ ਆ ਪੱਤਰਕਾਰੀ ਦੀ ਆੜ ਵਰਤਨ ਕਿਉਂਕਿ ਇਹਦੇ ਨਾਲ ਇੱਕ ਬੰਦੇ ਦੇ ਨਾਲ ਸਾਰੇ ਬਦਨਾਮ ਹੁੰਦੇ ਨੇ ਔਰ ਇਸੇ ਵਜਾ ਨਾਲ ਅਸੀਂ ਲੋਕਾਂ ਨੂੰ ਦੱਸਣ ਲਈ ਕਿ ਅਸੀਂ ਇਹਦੇ ਨਾਲ ਨਹੀਂ ਸੀਗੇ ਨਾ ਹੈਗੇ ਆ ਔਰ ਨਾ ਹੀ ਅਸੀਂ ਇਹਦੀ ਕੋਈ ਸੁਸਾਇਟੀ ਨਾ ਹੀ ਇਹਨੂੰ ਪ੍ਰਦਾਨ ਮੰਨਦੇ ਸੀ